ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਕਾਸਟ ਰਾਮਗੜੀਆ ਸਿੱਖ ਉਮਰਦਾਸ 1990 ਕੱਦ 6 ਫੁੱਟ ਪੜਾਈ ਬੀਟੈਕ ਐਮਬੀਏ ਭੈਣਾ ਦੋਨੇ ਮੈਰਿਡ ਨੇ ਇੱਕ ਕੈਨੇਡਾ ਇੱਕ ਪੰਜਾਬ ਪਿਤਾ ਸੇਵਾ ਮੁਕਤ ਅਧਿਕਾਰੀ ਤੇ ਕਾਮਕਾਰ ਜੀ ਇਹਨਾਂ ਦਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਸ਼ਹਿਰ ਵਿੱਚ ਜ਼ਾਇਦਾਦ ਤੇ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰੇਤਾਰੀ ਗੁਰਸਿੱਖ ਬੇਕਸੂਰ ਤਲਾਕशुदा ਤੇ ਪਤਾ ਤਰਨਤਾਰਨ ਸਾਹਿਬ ਕਾਸਟ ਜੱਟ ਸਿੱਖ ਗੋਤ ਰੰਧਾਵਾ ਉਮਰ 1995 ਕੱਦ 6 ਫੁੱਟ ਪੜਾਈ ਡਿਪਲੋਮਾ ਬਿਜ਼ਨਸ ਮੈਨੇਜਮੈਂਟ ਹਸਪਿਟੈਲਿਟੀ 4 ਇਅਰ ਪੈਨਪਰਾ 9 ਤੇ ਕਾਮੇ ਜੀ ਇਹਨਾਂ ਦਾ 4 ਸ਼ੈਰੀ ਸੌਰੀ 4 ਕਿੱਲੇ ਸ਼ੈਰੀ ਜਮੀਨ ਹੈ ਕੈਨੇਡਾ ਪੀਆਰੇ ਲੜਕਾ ਸਿਟੀਜ਼ਨ ਅਪਲਾਈ ਹੈ ਸਰੀ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਕੁੜੀ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਸਰੀ ਸ਼ਹਿਰ BC ਦੇ ਵਿੱਚ ਹੋਵੇ ਅਮ੍ਰਿਤਾਰੀ ਜਾਂ ਫਿਰ ਵਿਆਹ ਪਹਿਲਾਂ ਵਿਆਹ ਤੋਂ ਪਹਿਲਾਂ ਅਮ੍ਰਿਤ ਸ਼ੈਗੀ ਲੜਕੀ ਤਲਾਕशुदा ਜਾਂ ਕੁਵਾਰੀ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਏਰੀਆ ਬਾਗਾ ਪੁਰਾਣਾ ਕਾਸਟ ਜਟ ਸਿਕ ਗੋਤ ਬਰਾੜ ਉਮਰ 13 9 2001 ਕੱਦ 5 ਫੁੱਟ 5 ਇੰਚ ਰੰਗ ਗੋਰਾ ਤੇ ਕਾਮੀ ਜੀ ਇਹਨਾਂ ਦਾ ਤਿੰਨ ਕਿੱਲੇ ਜ਼ਮੀਨ ਹੈ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ ਹੋਰ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੂਨ ਲਾਲ ਤਲਾਕ ਸ਼ੁਦਾ ਪਤਾ ਜਲੰਧਰ ਕਾਸਟ ਹਿੰਦੂ ਐਸੀ ਉਮਰ 52 ਸਾਲ ਬੱਚੇ ਦੋ ਨੇ ਲੜਕੀ 9 ਸਾਲ ਦੀ ਲੜਕਾ 6 ਸਾਲ ਦਾ ਹੈ ਤੇ ਕਾਮੀ ਜੀ ਇਹਨਾਂ ਦਾ ਗਵਰਨਮੈਂਟ ਜੋਬ ਕਰਦੇ ਆ ਤੇ ਪਰਿਵਾਰ ਦੀ ਮੰਗੇ ਘਰ ਸੰਭਾਲਣ ਲਈ ਜੀਵਨ ਸਾਥੀ ਦੀ ਜ਼ਰੂਰਤ ਹੈ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਸ਼ਦੀਪ ਸਿੰਘ ਅਮ੍ਰੇਤਾਰੀ ਪਤਾ ਜ਼ਿਲ੍ਹਾ ਮੋਗਾ ਕਾਸਟ ਅਰੋੜਾ ਸਿੱਖ ਸਚਦੇਵਾ ਉਮਰ 26 ਸਾਲ ਕੱਦ 5 ਫੁੱਟ 2 ਇੰਚ ਪੜ੍ਹਾਈ 10th ਪਾਸ ਪਹਿਣਾ ਚਾਰਨੇ ਮੈਰਿਡ ਨੇ ਤਿੰਨ ਇੰਡੀਆ ਦੇ ਵਿੱਚ ਇੱਕ ਅਮਰੀਕਾ ਦੇ ਵਿੱਚ ਪਿਤਾ ਦੁਕਾਨਦਾਰ ਨੇ ਮਾਤਾ ਐਕਸਪਾਇਰ ਨੇ ਤੇ ਕਾਮੇ ਜੀ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦੇ ਨੇ 18000 ਸੈਲਰੀ ਹੈ ਪਰਵਾਰ ਦੀ ਮੰਗੇ ਜਾਤੀਵੰਦਨ ਕੋਈ ਨਹੀਂ ਮੰਗ ਕੋਈ ਨਹੀਂ ਸਿੰਪਲ ਵਿਆਹ ਕਰਨਾ ਹੈ ਤੇ ਅਮ੍ਰਿਤਾਰੀ ਲੜਕੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਐਮਕੇ ਹਿੰਦੂ ਅਰੋੜਾ ਪਤਾ ਅਬੋਰ ਉਮਰ 25 ਜਨਮ 1988 ਜਨਮ ਸਥਾਨ ਅਬੋਰ ਜਨਮ ਟਾਈਮ 6:35 AM ਪੜਾਈ ਗ੍ਰੈਜੂਏਟ ਪਲੱਸ ਡਿਪਲੋਮਾ ECE ਕੱਦ 5 ਫੁੱਟ 10 ਇੰਚ ਭਰਾ 1 ਬੈਂਕ ਜੋਬ ਪਹਿਨਾ ਦੋਨੇ ਮੈਰਿਡ ਨੇ ਗਵਰਨਮੈਂਟ ਜੋਬ ਤੇ ਨੇ ਤੇ ਪਿਤਾ ਰੇਤ ਬੱਜਰੀ ਕਮਿਸ਼ਨ ਏਜੰਟ ਮਾਤਾ ਹਾਊਸ ਵਾਈਫ ਨੇ ਕਾਮੇ ਜੀ ਇਹਨਾਂ ਦਾ ਆਮਨ ਕੈਵ ਔਲਾ ਕੰਪਨੀ 셀ਫ ਡਰਾਈਵਰ ਚੰਡੀਗੜ ਆਪਣਾ ਹਾਊਸ ਅਵੋਰ ਇਨਕਮ 60000 ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਹੋਵੇ ਸਿੰਪਲ ਵਿਆਹ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਪਤਾ ਜਲੰਧਰ ਕਾਸਟ ਜਟ ਸਿਕ ਗੋਤ ਗਰੇਵਾਲ ਉਮਰ 2000 ਕੱਦ 5 ਫੁੱਟ 6 ਇੰਚ ਪੜਾਈ ਪਲੱਸ 2 ਬੈਚਲਰ ਡਿਗਰੀ ਫਰੋਮ ਕਨੇਡਾ ਪਿਤਾ ਐਕਸਪਾਇਰ ਰਿਟਾਇਰ ਏ ਡੀ ਸੀ ਡਿਵੈਲਪਮੈਂਟ ਜ਼ਿਲ੍ਹਾ ਪ੍ਰਿਸ਼ਦ ਮਾਤਾ ਐਕਸਪਾਇਰ ਗਵਰਨਮੈਂਟ ਚੌਕ ਭੈਣ ਇੱਕ ਮੈਰਿਡ ਕਨੇਡਾ ਸੈਟਲ ਲੜਕਾ ਨਸ਼ੇ ਤੋਂ ਰਹਿ ਤੇ ਤੇ ਕਾਮੇ ਜੀ ਇਹਨਾਂ ਦਾ ਕਨੇਡੀਅਨ ਪੀਆਰ ਲੜਕਾ ਸਿਟੀਜਨਸ਼ਿਪ ਅਪਲਾਈ ਅਸਿਸਟੈਂਟ ਮੈਨੇਜਰ ਆਪਣੀ ਕੋਠੀ ਜਲੰਧਰ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਸੋਹਣੀ ਸੁਨਖੀ ਹੋਵੇ ਆਰਐਨਜਾ ਆਰਪੀਐਨ ਕੁਆਲੀਫਾਈਡ ਕਨੇਡਾ ਜਾਂ ਯੂਐਸਏ ਤੋਂ ਹੋਵੇ ਜੱਟ ਸਿੱਖ ਨੂੰ ਪਹਿਲੇ ਜਾਂ ਹੈਲਥ ਕੇਅਰ ਸਟੱਡੀ ਪੂਰੀ ਕਰ ਸਕਦੀ ਹੋਵੇ ਕਨੇਡਾ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਮਿੰਦਰਪਾਲ ਸਿੰਘ ਪਤਾ ਮਹਾਰਾਸ਼ਟਰ ਕਾਸਟ ਬੰਮਰਾ ਸਿੱਖ ਰਾਮਗੜੀਆ ਉਮਰ 23 1997 ਜਨਮ ਟਾਈਮ 11:20 ਪੀਐਮ ਜਨਮ ਸਥਾਨ ਦਿੱਲੀ ਕੱਦ 6 ਫੁੱਟ ਪੜਾਈ ਸੀਨੀਅਰ ਸਕੈਂਡਰੀ ਪਿਤਾ ਪਰਮਜੀਤ ਸਿੰਘ ਮਾਤਾ ਹਰਜੀਤ ਕੌਰ ਪੈਣ ਇੱਕ ਮੈਰਿਡ ਐ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਘਰੇ ਲੋ ਹੋਵੇ ਗੁਜਰਾਤੀ ਜਮਨਾ ਨਗਰ ਏਰੀਆ ਇਹਨਾਂ ਨੂੰ ਸੰਪਰਕ ਕਰ ਸਕਦਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੀ ਹਾਂ ਹਾਂਜੀ ਇੱਕ ਹੋਰ ਪਤਾ ਅਮਰੀਕਾ ਕਾਸਟ ਜੱਟ ਸਿਕ ਉਮਰ 1993 ਕੱਦ 5 ਫੁੱਟ ਪੜਾਈ ਬੀਐਸਸੀ ਨਰਸਿੰਗ ਕੰਮ ਇਹ ਜੀ ਲੜਕੀ ਕੈਨੇਡਾ ਪੀਆਰ ਨਰਸ ਤੇ ਪਰਿਵਾਰ ਦੀ ਮੰਗੀ ਵੈਲ ਐਜੂਕੇਟਿਡ ਐਂਡ ਫੈਮਲੀ ਓਰੀਐਂਟਡ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ हां जी अगला रिश्ता नोट ਕਰੋ ਜੀ ਨਾਮ ਕੌਰ ਕਾਸਟ ਐਸ ਸੀ ਉਮਰ 1981 ਪੜਾਈ ਬੀਏ ਬੀਐਡ ਐਮਸੀਏ ਕੰਪਿਊਟਰ ਲੜਕੀ ਵਿਡੋ ਇੱਕ ਲੜਕਾ 11 ਸਾਲ ਦਾ ਪੈਣ ਇੱਕੇ ਮੈਰਿਡ ਪਰ ਇੱਕ ਮੈਰਿਡ ਪਿਤਾ ਸ਼ਾਪਕੀਪਰ ਨੇ ਤੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਜੇ ਲੜਕਾ ਐਸੀ ਕਾਸਟ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਹੈਗੇ ਦਿੱਤੇਗੇ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਕੂਟਕਪੂਰਾ ਕਾਸਟ ਜੱਟ ਸਿੱਖ ਉਮਰ 1995 ਕੱਦ 52 ਕੰਮੇ ਜੀ ਕੁੜੀ ਕੈਨੇਡਾ ਪੀਆਰ ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੈ ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਨਾ ਤੇ ਨਸ਼ੇ ਤੋਂ ਰਹਿਤ ਹੋਵੇ 8 ਤੋਂ 10 ਕਿਲੇ ਜ਼ਮੀਨ ਹੋਵੇ ਕੈਨੇਡਾ ਦੇ ਵਿੱਚ ਸੈਟਲ ਹੋਵੇ ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਖੰਨਾ ਕਾਸਟ ਜੱਟ ਸਿੱਖ ਗੋਤ ਪੱਟੀ ਪੂਨੀਆ ਉਮਰ 1995 ਕੱਦ 5 ਫੁੱਟ 3 ਇੰਚ ਪੜਾਈ ਡਾਕਟਰ ਬੀਡੀਐਸ ਪਰਾ ਇੱਕ ਸਟੱਡੀ ਇਨ ਆਸਟ੍ਰੇਲੀਆ ਪਿਤਾ ਐਗਰੀਕਲਚਰ ਬਿਜ਼ਨਸ ਤੇ ਮਾਤਾ ਹਾਊਸਵਾਈਫ ਨੇ ਸਿੱਖ ਫੈਮਿਲੀ ਪੇਪਰਵਾਰ ਦੀ ਮੰਗੀ ਚੀ ਜ ਲੜਕਾ ਕਨੇਡਾ ਚਾ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਫਿਰ ਡਾਕਟਰ ਫਰੋਂ ਪੰਜਾਬ ਸੀਮ ਕਾਸਟ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 35 ਸਾਲ ਕੱਦ 5 ਫੁੱਟ 6 ਇੰਚ ਪੜਾਈ ਐਮਸੀਏ ਪੋਸਟ ਗ੍ਰੈਜੂਏਸ਼ਨ ਪਰਾ ਇੱਕ ਮੈਰਿਡ ਕੈਨੇਡਾ ਸੈਟਲ ਪਿਤਾ ਪੰਜਾਬ ਪੁਲਿਸ ਤੋਂ ਰਟਾਇਰ ਤੇ ਮਾਤਾ ਹਾਊਸ ਵਾਈਫ ਨੇ ਕਾਮੀ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਮੁੰਡੇ ਨੇ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਵੈਸ਼ਨੂ ਪਰਿਵਾਰ ਤੋਂ ਹੋਵੇ ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ ਨੌਕਰੀ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ ਕੈਨੇਡਾ ਵਾਲੇ ਲੜਕੇ ਨੂੰ ਪਹਿਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਲੁਧਿਆਣਾ ਕਾਸਟ ਐਸਸੀ ਰਵੀਦਾਸੀ ਸਿੱਖ ਉਮਰ 10 ਮਾਰਚ 1996 ਜਨਮ ਸਥਾਨ ਲੁਧਿਆਣਾ ਕੱਦ 5 ਫੁੱਟ ਪੜਾਈ ਬੀਏ LLB ਭੈਣ ਇੱਕ ਮੈਰਿਡ ਭਰਾ ਇੱਕ ਮੈਰਿਡ ਹੈ ਜੀ ਕਾਮੇ ਜੀ ਇਹਨਾਂ ਦਾ ਐਡਵੋਕੇਟ ਡਿਸਟ੍ਰਿਕਟ ਕੋਰਟ ਲੁਧਿਆਣਾ ਤੇ ਪਰਿਵਾਰ ਦੀ ਮੰਗੇ ਜੀ ਇਹਨਾਂ ਨੂੰ ਲੁਧਿਆਣੇ ਵਾਲੇ ਹੀ ਸੰਪਰਕ ਕਰਨ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਜੀਤ ਰਾਣੀ ਪਤਾ ਮਲੋਟ ਕਾਸਟ ਤਾਂਜੂ ਗੋਤ ਸੋਰੀ ਕਾਸਟ ਤਾਂਜੂ ਕੰਬੋਜ ਉਮਰ 15 6 1995 ਕੱਦ 5 ਫੁੱਟ 2 ਇੰਚ ਪੜਾਈ ਪਲੱਸ 2 ਪਾਸ ਪ੍ਰਾ ਤਿੰਨੇ ਦੋ ਮੈਰਿਡ ਨੇ ਤੇ ਕੰਮ ਹੈ ਜੀ ਇਹਨਾਂ ਦਾ ਪਾਲਰ ਕੋਰਸ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤਿੰਨ ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਨਾਲ ਆਪਣਾ ਕੋਈ ਕੰਮ ਕਰਦਾ ਹੋਵੇ ਇਕੱਲੇ ਕੰਬੋਜ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਕੌਰ ਕਾਸਟ ਐਸ ਸੀ ਉਮਰ 1995 ਟਾਈਮਿੰਗ ਪੀ ਐਸਟੀ ਕੱਦ 5 ਫੁੱਟ 8 ਇੰਚ ਪੜ੍ਹਾ ਹੀ ਕੰਪਿਊਟਰ ਪ੍ਰੋਗਰਾਮਿੰਗ ਪ੍ਰਾ ਇੱਕ ਯੂ ਐਸ اے ਮਾਤਾ ਪਿਤਾ ਗੈਸ ਸਟੇਸ਼ਨ ਬਿਜ਼ਨਸ ਤੇ ਕੰਮੇ ਜੀ ਇਹਨਾਂ ਦਾ ਆਈਟੀ ਨੈਟਵਰਕ ਐਡਮਿਨ ਵੈਨਕੂਵਰ ਕੈਨੇਡਾ ਪ੍ਰਾ ਪਰਿਵਾਰ ਦੀ ਮੰਗੇ ਜੀ ਲੜਕਾ ਪੜਿਆ ਲਿਖਿਆ ਹੋਵੇ ਐਸੀ ਕਾਸਟ ਦਾ ਹੋਵੇ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾਈਏ ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਹਾ ਨੂਰੀ ਪਤਾ ਚੰਡੀਗੜ੍ਹ ਕਾਸਟ ਕਸ਼ਪ ਰਾਜਪੂਤ ਗੋਤ ਨੂਰੀ ਧੌਣਕ ਉਮਰ 12/8/1995 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪਿਤਾ ਜਤਿੰਦਰ ਕੁਮਾਰ ਇਲੈਕਟ੍ਰਿਕ ਸ਼ਾਪ ਤੇ ਮਾਤਾ ਪਰਮਿੰਦਰ कौर ਪ੍ਰਾਈਵੇਟ ਨੌਕਰੀ ਤੇ ਕੰਮ ਇਹ ਜੀ ਇਹਨਾਂ ਦਾ ਲੈਕਚਰਰ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ